ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਸੁਧਿਆ ਕੀ ਅਰਦਾਸ ਸਤਿਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਨਕ ਸਤਿ ਤੇਰੀ ਵਡਿਆਈ ਕੋ ਨਾਮ ਨਾਲ ਜਾਣੈ ਮੇਰਾ ੴ ਵਾਹਿਗੁਰੂ ਜੀ ਕੀ ਪ੍ਰਤਿ ਸ੍ਰੀ ਪ੍ਰਗੋਤੀ ਜੀ ਕੀ ਸਹਾਇ ਵਾਰ ਸ੍ਰੀ ਪ੍ਰਗੋਤੀ ਜੀ ਕੀ ਪਾਸ਼ਾਹੀ ਦਸਵੀਂ ਪ੍ਰੇਤਾਂ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਚਾਹੀ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀ ਅਮਦਾਸ ਜੀ ਸਹਾਇ ਅਰਜਨ ਅਰਗੋ ਬਿੰਦਨੋਂ ਸਿਮਰੋ ਸ੍ਰੀ ਹਰਿ ਆਈ ਸ੍ਰੀ ਅਰਕਿਸ਼ਨ ਤੇ ਆਈ ਹੈ ਜੀ ਡਿਠਾ ਸਾਧੂ ਜਾਈ ਇੱਕ ਬਹਾਦਰ ਸਿਮਰੈ ਕਨੂਨ ਦੇ ਆਵੈ ਤਾਈ ਸਭ ਥਾਈ ਉਹ ਐਸਾ ਹੈ ਦਸਵਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਉਹ ਐਸਾ ਹੈ ਦਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਪਾਠ ਦੀਦਾਰ ਦਾ ਅੰਤਰ ਖਾਲਸਾ ਜੀ ਸਾਹਿਬੋ ਜੀ ਪਿਆਰਿਆ ਕਿਉਂ ਸਭ ਜਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਸ਼ਕਿਆ ਦੇ ਚਲਾਈ ਤੇਗਵਾਹੀ ਦੇਖੇ ਅੰਡਟ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਅੰਤਰ ਖਾਲਸਾ ਜੀ ਸਾਈਂ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ-ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੀਆਂ ਤੇ ਚੜੇ ਤਨਾਰਿਆਂ ਨਚਰਾਏਗੀ ਗੁਰਦਾਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮਨੀ ਆਰਿਆ ਸਿੱਖੀ ਸਦਕੇ ਸੰਸਾ ਸੰਗਣੀ ਬਾਈ ਪੰਨਿਆ ਤਖਤਾ ਸਰਬੱਤ ਗੁਰਦਵਾਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਜੀ ਕਾ ਧਿਆਨ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਰਗ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾ ਤਰਿਛਿਆ ਰਿਆ ਦੇਖਤੇ ਪਤੇ ਬਿਰਦ ਕੀ ਪੈਜ ਪੰਦ ਕੀ ਜੀਤ ਸ਼ਰੀਰ ਸਾਹਿਬ ਜੀ ਸਾਹਿਬ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਰਹਿ ਦਾਣ ਵੀ ਬੇਕਲਾਣ ਸ਼ਹਾਦਾਨ ਭਰੋਸਾ ਦਾਣ ਦਾਣਾ ਸਰਦਾ ਦਾਣ ਨਾਮ ਦਾਣ ਸ੍ਰੀ ਅਮਰ ਸਲ ਸਾਹਿਬ ਜੀ ਕੇ ਇਸ਼ਨਾਨ ਚੌਕੀਆਂ ਝੰਡੇ ਬੰਗੇ ਜੁਗੋ ਜੁਗਾ ਟਲ ਧਰਮ ਕਾ ਜੇਕਾਰ ਖਾਲਸਾ ਜੀ ਸਾਇ ਬੋਲੋ ਜੀ ਸਿੱਖਾਂ ਦਾ ਮੰਨਿਵਾ ਮਾਤੋ ਚੀ ਮਤ ਦੇ ਰਾਖੀ ਕਾਲਪੁਰ ਖਾਮਣੀ ਪੰਦ ਦੇ ਸਹਾਇ ਸਾਈ ਦਾ ਤਾਰ ਜੀ ਉਸ ਇਨਨ ਖਾਨਾ ਸਾ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਧ ਨੂੰ ਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸਭਾਲ ਦੀ দান ਦਾ ਖਾਲਸਾ ਜੀ ਨੂੰ ਵਕਸ਼ ਹੋਏ ਨਵਾਨਿਆਂ ਦੇ ਮਾਨ ਵਾਹਿਗੁਰੂ ਨਤਾਨਿਆਂ ਦੇ ਤਾਨ ਸਤਿਗੁਰੂ ਨੇ ਉਟਿਆਂ ਦੀ ਓਟ ਤਨ ਤਨ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੂਰ ਸੋ ਨਰਗਰ ਨਿਵਾਸਿਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜਿਉ ਪੰਜਾਬ ਵਿੱਚ ਜੋ ਹੜਾ ਆਏ ਨੂੰ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨ ਮੁਖਾ ਫਿਕੇ ਸੀਗਾ ਦੇ ਸੀਸ ਤੇ ਮੇਰ ਪਰਿਆਤਰਕੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਫੁੱਲਣਹਾਰਾ ਫੁੱਲਣ ਅੰਦਰ ਸਭ ਕੋ ਪੁੱਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾ ਤੋਂ ਜੋ ਵੀ ਫੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸੀਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ ਆਏ ਨੇ ਉਹਨਾਂ ਦੇ ਸੀਸ ਤੇ ਕਿਰਪਾ ਕਰੋ ਸਾਰਿਆਂ ਦੇ ਸੀਸ ਤੇ ਮੇਰ ਪਰਿਆਤ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਉਹ ਕੀ ਘੜੀ ਨਾਲ ਦੇਖਣ ਦੇ ਆਪਣਾ ਮਿਰ ਸੰਭਾਲੇ ਹਾਥ ਤੇ ਰੱਖ ਐ ਆਪਣੇ ਕੋ ਸਾਧ ਸਾ ਪ੍ਰਤਿਪਾਲੇ ਦਾਤਾ ਜੀ ਕਿਰਪਾ ਕਰਨੀ ਇਹਨਾਂ ਸਾਰਿਆਂ ਹੀ ਜੀਵਾਂ ਜੰਤਵਾਂ ਤੇ ਅਤੇ ਇਹਨਾਂ ਮਰੁੱਖਾਂ ਵੀਰਾਂ ਤੇ ਸਾਰਿਆਂ ਤੇ ਜਿੰਮੇਦਾਰਾਂ ਵੀਰਾਂ ਦੇ ਸੀ ਤੇ ਮੇਰ ਪਿਆਰ ਰੱਖਣਾ ਇਹ ਜੋ ਮਾਲ ਪਛਲ ਡੰਗੂ ਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਅਸੀਸ ਤੇ ਵੀ ਮੇਰ ਪਿਆਰ ਰੱਖੋ ਕਿਰਪਾ ਕਰੋ ਦਾਤਾ ਜੀਓ ਆਦੂ ਕਾਲੰਗ ਪੜਨਾਸੀ ਦਿਆਲਕ ਰੂਪੇ ਸਦਾ ਅੰਗ ਸੰਗੇ ਆ ਪੰਗੰਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰ ਗਵੀਨ ਦਾ ਕਾਪੂਨ ਗੁਰੂ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜੋ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮਿਹਰ ਪਰਿਆਤ ਰੱਖੋ ਸੀਸ ਤੇ ਮਿਹਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਕਲੇਸ਼ਾਂ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਰਮਾਨ ਹੈ ਓ ਕੀ ਖੜੀ ਨਾ ਦੇਖਣ ਦੇਈ ਆਪਣਾ ਬਿਰਤ ਸੰਭਾਲੇ ਹਾ ਦੇ ਰੱਖੇ ਆਪਣੇ ਕੋ ਸਾਧ ਸੰਪਰਦ ਪਾਲੇ ਦੁਕਾਨ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆਪ ਪੰਗਗੰਬੂਤੇ ਦਾਤਾ ਜੀ ਨਾ ਬਾਣੀ ਮਹਾਵਾਕਾਂ ਸਰ ਕਿਰਪਾ ਕਰਨੀ ਇਹਨਾਂ ਬੇਜਵਾਨਾਂ ਜੀਵਾਂ ਤੇ ਅਤੇ ਇਹਨਾਂ ਮੁਰਖਾ ਜੀਵਾਂ ਤੇ ਸੀਸ ਤੇ ਮੇਰ ਪ੍ਰਿਆਰਥ ਰੱਖੋ ਜੇ ਆਫਤਾ ਹੀ ਉਹਨਾਂ ਦੂਰ ਕਰੋ ਆਇਆਂ ਓਕੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਿਆਰਥਾਂ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇਰ ਕੀਤੀ ਦਰਪਰਵਾਨ ਕਰਨਾ ਪ੍ਰਵਾਨੀ ਦੇਖ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀਓ ਆਪ ਜੀ ਦਲ ਦੇ ਜਲ ਦੇਵਤਾ ਜੀਓ ਆਪ ਜੀ ਉਹਨਾਂ ਇਹ ਅਰਪਣ ਕਰਨ ਲੱਗੇ ਕਿਰਪਾ ਕਰਨੀ ਇਹ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮੇਹਰ ਪਰਿਆਰਥ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁਖੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੀ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰਨ ਨਾਮ ਚੇਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ

ਚਲੋ ਹੋ ਜਾਂਦੀ ਚਲੋ ਕੋਈ ਗੱਲ ਤੂੰ ਕਰਕੇ ਲੈ ਆਣੀ ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027